Covid ਉੱਨੀ ਮਹਾਮਾਰੀ ਦੇ ਦੌਰਾਨ ਇਲਾਕੇ ਦੇ ਲੋਕਾਂ ਨੂੰ ਹਰ ਸੰਭਵ ਸਹਾਇਤਾ ਮੁਹੱਈਆ ਕਰਾਉਣ ਦੇ ਕਾਰਨ ਸ਼ਹਿਰ ਦੇ ਲੱਕੜ ਬਾਜ਼ਾਰ ਦੇ ਨਵਾਂ ਮੁਹੱਲਾ ਇਲਾਕਾ ਨਿਵਾਸੀਆਂ ਨੇ ਹਲਕਾ ਲੁਧਿਆਣਾ ਕੇਂਦਰੀ ਦੇ ਵਿਧਾਇਕ Surinder Dawar ਨੂੰ ਬੁਲਾ ਕੇ ਸਨਮਾਨਿਤ ਕਰਦਿਆਂ ਉਹਨਾਂ ਦਾ ਧੰਨਵਾਦ ਕੀਤਾ।
ਜਸਵੰਤ ਸਿੰਘ ਜੀ, ਨਵਾਂ ਮਹੱਲਾ ਲੱਕੜ ਬਾਜ਼ਾਰ ਤੋਂ। ਆਪਣੇ ਅੱਜ ਡਾਵਰ ਸਾਹਿਬ ਨੂੰ ਅਸੀਂ ਉਹਨਾਂ ਦੀਆਂ ਜਿਹੜੀਆਂ ਉਹਨਾਂ ਨੇ ਸਾਡੇ ਵਾਰਡ ਦੇ ਵਿੱਚ ਸੇਵਾਵਾਂ ਕੀਤੀਆਂ ਨੇ ਔਰ ਗਰੀਬਾਂ ਤੱਕ ਜੋ ਰਾਸ਼ਨ ਪਹੁੰਚਾਇਆ ਉਹਨਾਂ ਨੇ ਗੁਰਪ੍ਰੀਤ ਜੀ ਖੁਰਾਨਾ ਜੀ ਥਰੂ, ਜੋ ਇੱਥੇ ਕਿਸੇ ਨੂੰ ਵੀ ਕੋਈ ਪ੍ਰੋਬਲਮ ਨਹੀਂ ਆਈ ਰਾਸ਼ਨ ਪਾਣੀ ਤੋਂ। ਗਰੀਬਾਂ ਦੇ ਵਾਸਤੇ ਜੋ ਵੀ ਰਾਸ਼ਨ ਆਇਆ, ਸਾਰਾ ਪਹੁੰਚਾਇਆ ਗਿਆ ਔਰ ਅਸੀਂ ਡਾਵਰ ਸਾਹਿਬ ਦਾ ਧੰਨਵਾਦ ਕਰਨ ਲਈ ਅੱਜ ਉਹਨਾਂ ਨੂੰ ਸਨਮਾਨਿਤ ਕੀ ਅ, ਕੀਤਾ ਵਾ ਬੁਲਾ ਕੇ, ਵੀ ਜਿਹੜੀ ਉਹਨਾਂ ਨੇ ਸਾਡੇ ਵਾਰਡ ਦੇ ਵਿੱਚ ਇੱਥੇ ਸੇਵਾ ਕੀਤੀਆਂ ਨੇ ਨਿਸ਼ਕਾਮ ਕਰਕੇ ਸਭ, ਉਹਨਾਂ ਕਰਕੇ ਅਸੀਂ ਉਹਨਾਂ ਦਾ ਧੰਨਵਾਦ ਕੀਤਾ। ਔਰ ਅਸੀਂ ਔਰ ਜੀ ਇਹ ਆਪਣਾ ਜਿਹੜਾ ਅੱਜ ਕੱਲ੍ਹ ਮਹਾਂਮਾਰੀ ਫੈਲੀ ਹੋਈ ਹੈ ਜਿਹੜੀ ਕਰੋਨਾ ਕਰਕੇ, ਉਹ ਸਾਰਿਆਂ ਨੂੰ ਜਾਗਰੂਕ ਕਰਕੇ ਗਏ ਨੇ, ਆਪਣਾ ਡਿਸਟੈਂਸ ਬਣਾ ਕੇ ਰੱਖੋ, ਜੋ ਵੀ ਸਾਰੇ ਪਰਹੇਜ਼ ਹੈ ਆਪਣੇ ਕਰੋ।
ਮੈਂ ਗੁਰਪ੍ਰੀਤ ਸਿੰਘ ਖੁਰਾਣਾ, ਐਕਸ ਕਾਉਂਸਲਰ। ਅੱਜ ਸਾ- ਇਸ ਇਲਾਕੇ ਦੇ MLA ਸ਼੍ਰੀ Surinder Dawar ਜੀ, ਜਸਵੰਤ ਸਿੰਘ ਕੜਵਲ ਜੀ ਦੇ ਘਰੇ ਇਸ ਨਵੇਂ ਮਹੱਲੇ ਦੇ ਸਾਰੇ ਇਲਾਕਾ ਨਿਵਾਸੀਆਂ ਨੇ ਉਹਨਾਂ ਦਾ ਸਨਮਾਨ ਰੱਖਿਆ ਸੀ, ਜੋ Covid ਉੱਨੀ ਵਿੱਚ MLA ਸਾਹਿਬ ਨੇ ਇਸ ਇਲਾਕੇ ਦੀ ਸੇਵਾ ਕੀਤੀ ਤੇ ਜੋ ਲੋਕਾਂ ਨੂੰ, ਜਿਨ੍ਹਾਂ ਨੂੰ ਕਿਸੇ ਨੂੰ ਰਾਸ਼ਨ ਦੀ ਲੋੜ ਜਾਂ ਕਿਸੇ ਤਰ੍ਹਾਂ ਦੀ ਵੀ, ਜਿਸ ਤਰ੍ਹਾਂ ਦੀ ਵੀ ਮਦਦ ਸੀ, ਉਹਨਾਂ ਨੇ ਕੀਤੀ। ਅੱਜ ਇਸ ਕਰਕੇ ਇਲਾਕੇ ਵਾਲਿਆਂ ਨੇ ਸਾਡੇ MLA ਸਰਦਾਰ ਅ, ਸ਼੍ਰੀ Surinder Dawar ਜੀ ਦਾ ਸਨਮਾਨ ਰੱਖਿਆ ਸੀ ਤੇ ਇਹਨਾਂ ਦਾ ਧੰਨਵਾਦ ਕਰਦੇ ਹਾਂ ਪੂਰੇ ਇਲਾਕਾ ਨਿਵਾਸੀਆਂ ਦਾ, ਪੂਰੇ ਨਵੇਂ ਅ, ਨਵੇਂ ਮਹੱਲੇ ਨਿਵਾਸੀਆਂ ਦਾ, ਜਿਨ੍ਹਾਂ ਨੇ ਧੰਨਵਾਦ ਕੀਤਾ।
Bureau report, S M Z News.